ਪੰਜਾਬ ਦੇ ਚੁੰਡੀ ਵੱਢ ਕੇ ਦੇਖਦੇ ਆ ਕਿ ਕਿੰਨੀ ਕੁ ਇਹ ਪੰਜਾਬੀ ਝੱਲਦੇ ਆ, ਰਿਵੋਲਟ ਕਿੰਨਾ ਕਰਦੇ ਆ। ਅੱਖਾਂ 'ਚ ਅਸੀਂ ਰੜਕ ਰਹੇ ਹਾਂ ਕਿ ਪੰਜਾਬੀਆਂ ਨੇ ਕੇਵਲ ਆਰਐਸਐਸ ਦੀ ਇੰਨੀ ਮੰਨੀ, ਬਾਕੀ ਸਾਰੇ ਦੇਸ਼ ਨੇ ਮੰਨ ਲਈ। ਸੋ ਇਸ ਕਰਕੇ ਪੰਜਾਬ ਦੇ ਨਾਲ ਇਹ ਰੋਜ਼ਾਨਾ ਐਸੀ ਹਰਕਤ ਕਰਕੇ ਕੋਈ ਨਾ ਕੋਈ ਚੀਜ਼ ਕਰਨ ਦੀ ਕੋਸ਼ਿਸ਼ ਬੀਜੇਪੀ ਗਵਰਨਮੈਂਟ ਕਰਦੀ ਰਹਿੰਦੀ ਹੈ।
ਸਰ, ਸਾਬਕਾ ਜਿਹੜੇ ਮੰਤਰੀ ਸੀਗੇ ਆਪਣੇ ਕੈਬਨਿਟ ਮੰਤਰੀ ਸੰਗਤ ਸਿੰਘ ਗਿਲਜੀਆਂ, ਉਹਨਾਂ ਨੂੰ ਵਿਜੀਲੈਂਸ ਵੱਲੋਂ ਕਲੀਨ ਚਿੱਟ ਦੇ ਦਿੱਤੀ ਗਈ ਹੈ ਤੇ ਕੋਰਟ ਨੇ ਵੀ ਮਨਜ਼ੂਰ ਕਰ ਲਈ ਹੈ। ਇਹਨੂੰ ਲੈ ਕੇ ਆਪਣਾ ਕੀ ਕਹਿਣਾ?
ਠੀਕ ਹੈ ਜੀ, ਇਹਦੇ ਤੇ ਰਿਐਕਸ਼ਨ ਤਾਂ ਸਾਡੀ, ਅਸੀਂ ਤਾਂ ਪਹਿਲਾਂ ਹੀ ਕਹਿੰਦੇ ਹਾਂ ਕਿ ਦੇਖੋ, ਕਿਸੇ ਵੀ ਸੂਬੇ ਦੀ ਤਰੱਕੀ ਜਿਹੜੀ ਹੈ ਉਹ ਵਿਜੀਲੈਂਸ ਨਹੀਂ ਕਰਾ ਸਕਦੀ ਔਰ ਉਹ ਵੈਂਡੇਟਾ ਪੋਲਿਟਿਕਸ ਨਹੀਂ ਕਰਾ ਸਕਦੀ। ਸੂਬੇ ਦੀ ਤਰੱਕੀ ਤਦ ਹੀ ਪੋਸੀਬਲ ਹੈ ਜੇ ਤੁਸੀਂ ਲੋਕ ਪੱਖੀ ਫੈਸਲੇ ਲਓਗੇ। ਲੋਕਾਂ ਦਾ ਧਿਆਨ ਇੱਧਰ ਉੱਧਰ ਕਰਨ ਵਾਸਤੇ ਲਏ ਫੈਸਲੇ ਕੋਈ ਬਹੁਤੇ ਚੰਗੇ ਨਹੀਂ। ਸੋ ਇਹ ਤਾਂ ਪਹਿਲੇ ਦਿਨ ਤੋਂ ਅਸੀਂ ਕਹਿ ਰਹੇ ਹਾਂ। ਮੈਂ ਵਧਾਈ ਦੇਣਾ ਚਾਹੁੰਦਾ ਤੁਹਾਡੇ ਸਾਹਮਣੇ ਇਸੇ ਤਰ੍ਹਾਂ ਨਾਲ ਸਾਡੀ ਜਿਹੜੀ ਸਾਡਾ ਪਾਰਟੀ ਦੇ ਲੋਕ ਆ, ਉਹ ਪਾਕ ਸਾਫ ਹੋ ਕੇ ਲੋਕਾਂ ਦੇ ਸਾਹਮਣੇ ਆ ਰਹੇ ਆ, ਜਿਨ੍ਹਾਂ ਨੂੰ ਕਲਪਰੇਟ ਠਹਿਰਾਇਆ ਜਾ ਰਿਹਾ ਸੀ।
ਇੱਕ ਜਦੋਂ ਤੁਸੀਂ ਪਿਛਲੀ ਵਾਰ ਇੱਥੇ ਧਰਨੇ ਤੇ ਆਏ ਸੀ, ਉਦੋਂ ਇੱਥੇ ਮੋਹਾਲੀ ਵਿੱਚ ਕੰਟਰੋਵਰਸੀ ਹੋਈ ਸੀ ਬਹੁਤ ਵੱਡੀ ਬੇਦੀ ਸਾਹਿਬ ਨੂੰ ਲੈ ਕੇ। ਉਦੋਂ ਵੀ ਅਹ, ਇਹ ਪ੍ਰੈਸ ਕਾਨਫਰੰਸ ਇੱਥੇ ਕਰਨ ਲੱਗੇ ਸੀ, ਇਹਨਾਂ ਨੇ ਉਦੋਂ ਟਾਲੀ ਥੋੜੀ, ਤੇ ਉਦੋਂ ਪਤਾ ਲੱਗਿਆ ਸੀ ਤੁਸੀਂ ਆਉਣਾ। ਤੇ ਉਹ ਜਿਹੜਾ ਸਟੇਟਸ ਜਿਹੜਾ ਅੱਜ ਵੀ ਸਟੇਟਸ ਕੋ ਹੀ ਚੱਲ ਰਿਹਾ ਜੀ, ਉਹਦੇ ਬਾਰੇ ਕੀ ਕਹਿਣਾ? ਮੋਹਾਲੀ ਤਾਂ ਬੜਾ ਵਰਕਰਸ ਦੇ ਵਿੱਚ ਬੜੀ ਮਤਲਬ ਇਸ ਗੱਲ ਦੀ ਰਹਿੰਦੀ ਹੈ ਨਾ ਕਨਫਲਿਕਟ।
ਕੁਝ ਪਾਰਟੀ ਦੇ ਇੰਟਰਨਲ ਦੇਖੋ, ਗੱਲ ਇਹ ਹੈ ਜੀ, ਕਿਸੇ ਵੀ ਜਿਹੜੇ ਕੁਝ ਮੈਂ ਸਮਝਦਾ ਕਿਸੇ ਵੀ ਵਿਅਕਤੀ ਨੂੰ ਕੋਈ ਹੱਕ ਨਹੀਂ ਹੈ ਕਿਸੇ ਨੂੰ ਵੀ ਅਪਮਾਨਜਨਕ ਸ਼ਬਦਾਵਲੀ ਦਾ ਇਸਤੇਮਾਲ ਅਸੀਂ ਕਰੀਏ। ਪਰ ਕਈ ਵਾਰੀ ਬੋਲਦਿਆਂ ਕਰਦਿਆਂ ਕੋਈ ਐਸੀ ਗੱਲ ਹੁੰਦੀ ਆ ਤਾਂ ਉਹਦੀ ਕੋਈ ਸਾਥੋਂ ਵੀ ਗੁਸਤਾਖੀ ਹੁੰਦੀ ਹੈ, ਅਸੀਂ ਮਾਫੀ ਮੰਗ ਲੈਂਦੇ ਹਾਂ। ਬਟ ਹਾਂ, ਮੈਨੂੰ ਲੱਗਦਾ ਕਿ ਸਾਨੂੰ ਇਸ ਗੱਲ ਦਾ ਗੁਰੇਜ਼ ਕਰਨਾ ਚਾਹੀਦਾ, ਸਾਨੂੰ ਇਹਨਾਂ ਤਮਾਮ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਬੇਦੀ ਸਾਹਿਬ ਸਾਡੇ ਬਹੁਤ ਹੀ ਸੀਨੀਅਰ ਕਾਂਗਰਸ ਦੇ ਲੀਡਰ ਨੇ, ਸਾਡੇ ਵੱਡੇ ਭਰਾ ਨੇ ਔਰ ਅਣਥੱਕ ਔਰ ਮਿਹਨਤੀ ਵਿਅਕਤੀ ਹੈ, ਸਾਡਾ ਡਿਪਟੀ ਮੇਅਰ ਹੈ ਔਰ ਸਾਨੂੰ ਇਹੋ ਜਿਹੇ ਲੋਕਾਂ ਤੇ ਬੜਾ ਨਾਜ਼ ਹੈ ਕਾਂਗਰਸ ਪਾਰਟੀ ਨੂੰ, ਜਿਹੜੇ ਚਾਰ ਚਾਰ ਵਾਰ ਲਗਾਤਾਰ ਕੌਂਸਲਰ ਜਿੱਤਦੇ। ਇਹਨਾਂ ਲੋਕਾਂ ਦੇ ਕਰਕੇ ਹੀ ਕਾਂਗਰਸ ਪਾਰਟੀ ਜ਼ਮੀਨੀ ਸਤਰ ਤੇ ਮਜ਼ਬੂਤ ਰਹੀ ਹੈਗੀ ਹੈ ਤੇ ਰਹੇਗੀ।
ਤੇ ਲਾਅ ਐਂਡ ਆਰਡਰ ਦਾ ਤਾਂ ਤੁਸੀਂ ਕੀ ਕਹਿੰਦੇ ਹੋ? ਪੈਂਤੀ ਪੈਂਤੀ ਗੋਲੀਆਂ ਇੱਕ ਘਰ ਤੋਂ ਚੱਲਦੀਆਂ, ਫਿਰੌਤੀ ਦੇ ਕੇਸ ਮੰਗਦੇ ਆ, ਪੰਜਾਬ ਦੀ ਲਾਅ ਐਂਡ ਆਰਡਰ।
ਉਹ ਤਾਂ ਖਤਮ ਹੋ ਗਈ ਕਹਾਣੀ। ਲਾਅ ਐਂਡ ਆਰਡਰ ਦੀ ਕਿਹੜੀ ਕੋਈ ਗੱਲ ਰਹੀ ਹੈ? ਤਾਂ ਰੋਜ਼ਾਨਾ ਦੀ ਕਹਾਣੀ। ਪੰਜਾਬ ਦੀ ਰੋਜ਼ਾਨਾ ਦੀਆਂ ਐਸੀਆਂ ਤਿੰਨ ਖਬਰਾਂ ਆਉਂਦੀਆਂ, ਗੋਲੀ ਚੱਲਣ ਦੀਆਂ, ਹੈਂਡ ਗ੍ਰਨੇਡ ਫਟੇ ਦੀਆਂ, ਫਿਰੌਤੀ ਮੰਗੇ ਦੀਆਂ, ਮਾਰ ਦਿੱਤਾ ਜਾਂਦੇ ਆ ਨੌਜਵਾਨ ਸਾਥੀ। ਸੋ ਲਾਅ ਐਂਡ ਆਰਡਰ ਦੇ ਨਾਮ ਦੀ ਤਾਂ ਕੋਈ ਚੀਜ਼ ਪੰਜਾਬ ਦੇ ਅੰਦਰ ਹੈ ਹੀ ਨਹੀਂ। ਪੰਜਾਬ ਪੁਲਿਸ ਦਾ ਕੋਈ ਕਿਸੇ ਨੂੰ ਡਰ ਨਹੀਂ ਰਿਹਾ ਹੈ, ਸਰਕਾਰ ਦਾ ਕਿਸੇ ਨੂੰ ਕੋਈ ਡਰ ਨਹੀਂ ਰਿਹਾ। ਗੈਂਗਸਟਰ ਸ਼ਰੇਆਮ ਘੁੰਮ ਰਹੇ ਨੇ ਔਰ ਮੋਹਾਲੀ ਗੈਂਗਸਟਰਾਂ ਦੀ ਹੱਬ ਬਣਿਆ ਪਿਆ।
ਮੋਹਾਲੀ 'ਚ ਆਮ ਸ਼ਹਿਰਾਂ ਨਾਲੋਂ ਜ਼ਿਆਦਾ ਖਤਰਾ ਹੈ। ਇੱਥੇ ਇਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ, ਹਰ ਵਿਅਕਤੀ ਚੌਥੇ ਨੂੰ ਫਿਰੌਤੀ ਦੀ ਕਾਲ ਆਉਂਦੀ ਹੈ। ਚੁੱਪ ਚੁਪੀਤੇ ਕਈ ਇੱਕ ਅੱਧਾ ਸ਼ਿਕਾਇਤ ਕਰ ਦਿੰਦਾ, ਸੌ ਦੇ ਮਗਰੋਂ ਇੱਕ, ਨੜਿਨਵੇਂ ਚੁੱਪ ਚੁਪੀਤੇ ਫਿਰੌਤੀ ਦਾ ਸ਼ਿਕਾਰ ਹੋ ਰਹੇ।